ਇਹ ਦੱਸੋ ਪਾਰਲੀਮੈਂਟ 'ਚ ਕਰੇਗਾ ਕੀ? ਇਹ ਗੁੰਗੇ ਭਲਵਾਨ ਆਪਾਂ ਉੱਤੇ ਘੱਲ ਕੇ ਕਰਾਂਗੇ ਕੀ? ਇਹ ਤੇ ਨਿਰੇ ਡੋਸੇ ਤੇ ਸਮੋਸੇ ਖਾ ਕੇ ਪੰਜ ਸਾਲ 'ਚ ਕੁੜਤੇ ਝਾੜਦੇ ਵਾਪਸ ਆ ਜਾਂਦੇ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਉੱਥੇ ਚੱਲ ਕੀ ਰਿਹਾ। ਅੰਗਰੇਜ਼ੀ ਦੇ ਵਿੱਚ ਬਹਿਸ ਹੁੰਦੀ, ਉਹ ਵੀ ਸਿਰ ਦੇ ਉੱਤੋਂ ਦੀ ਟੱਪ ਜਾਂਦੀ ਹੈ, ਹਿੰਦੀ 'ਚ ਹੁੰਦੀ ਤੇ ਥੱਲੋਂ ਦੀ ਟੱਪ ਜਾਂਦੀ ਹੈ। ਇੱਕ ਪਾਰਟੀ ਦਾ ਐਮਪੀ ਜਿਹੜਾ ਜਿਹਨੂੰ ਟਿਕਟ ਦਿੱਤੀ ਆਪ ਵਾਲਿਆਂ ਨੇ, ਉਹ ਸੱਤਵੀਂ ਪੜ੍ਹਿਆ ਜੀ। ਤੇ ਆ ਬਿੱਟੂ ਨੂੰ ਸਾਡੀ ਗਲਤੀ ਵੀ ਹੈ, ਮੈਨੂੰ ਤਾਂ ਪਹਿਲੇ ਪਤਾ ਹੀ ਨਹੀਂ ਸੀ, ਕੱਲ੍ਹ ਹੀ ਅਖਬਾਰ ਦੇ ਵਿੱਚ ਆਇਆ ਕੀ ਕੀ ਪੜ੍ਹਿਆ, ਅੱਠਵੀਂ ਪੜ੍ਹਿਆ ਜੀ। ਜਿਹੜਾ ਸੱਤਵੀਂ ਤੇ ਅੱਠਵੀਂ ਪੜ੍ਹਿਆ, ਇਹਦੇ ਉੱਤੇ ਤੇ ਅਸੀਂ ਸੱਤਵੀਂ ਅੱਠਵੀਂ ਦੇ ਪਿੰਡ ਦਾ ਕੋਈ ਚੌਂਕੀਦਾਰ ਨਹੀਂ ਰੱਖਦੇ। ਆਪ ਵਾਲੇ 'ਚ ਹੈ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ, ਇੱਕੋ ਬਹੁਜਨ ਸਮਾਜ ਹੀ ਰਹਿ ਗਈ ਜਿਹਦੇ 'ਚ ਨਹੀਂ ਗਿਆ, ਬਾਕੀ ਸਾਰਿਆਂ ਤੋਂ ਗੇੜਾ ਕੱਢ ਆਇਆ। ਹਾਂਜੀ, ਨਹੀਂ ਉਹ ਤੇ ਅਸੀਂ ਆਪੇ ਛੱਡ ਆਵਾਂਗੇ। ਮੇਰਾ ਮਤਲਬ ਕਹਿਣ ਦਾ ਹੀ ਸਰਕਸ ਵਰਗਾ, ਮਿਊਜ਼ੀਕਲ ਚੇਅਰਸ ਵਰਗਾ, ਉਹ ਇੱਕ ਗੇਮ ਹੁੰਦੀ ਹੈ ਨਾ ਮਿਊਜ਼ੀਕਲ ਚੇਅਰਸ, ਕੋਈ ਕੁਰਸੀ ਨਹੀਂ ਛੱਡੀ। ਆ ਛੋਟੀਆਂ ਛੋਟੀਆਂ ਗੱਲਾਂ ਤੇ ਟੈਲੀਫੋਨ ਨਹੀਂ ਮੇਰਾ ਚੁੱਕਿਆ ਜੀ, ਮੇਰੇ ਇੱਥੇ ਨਹੀਂ ਪਹੁੰਚਿਆ ਜੀ। ਠੀਕ ਹੈ, ਤੁਹਾਡਾ ਪਿਆਰ, ਤੁਹਾਡਾ ਪੂਰਨ ਹੱਕ ਹੈ ਕਿਉਂਕਿ ਤੁਸੀਂ ਵੋਟਾਂ ਪਾਈਆਂ, ਕਾਮਯਾਬ ਕੀਤਾ। ਅਸੀਂ ਵੱਡੀ ਗੱਲ ਜਿਹੜੀ ਵੱਡਾ ਸਿਨੈਰੀਓ ਉਹ ਵੇਖਣ ਦੀ ਲੋੜ ਹੈ ਕਿ ਸਾਡਾ ਵਿਅਕਤੀ ਪੜ੍ਹਿਆ। ਪਹਿਲੇ ਤੇ ਆ ਜਿਹੜੇ ਐਮਪੀ ਖਲੋਤੇ ਨੇ, ਇਹਨਾਂ ਵੱਲ ਧਿਆਨ ਮਾਰ ਕੇ ਵੇਖੋ, ਪੜ੍ਹੇ ਲਿਖਿਆਂ ਦਾ ਟਾਈਮ ਹੈ। ਹੁਣ ਗੂਗਲ ਕਰਕੇ ਪਹਿਲੇ ਇਹ ਪਤਾ ਕਰੋ ਕਿ ਜਿੰਨੇ ਬਾਕੀ ਦੇ ਖਲੋਰੇ ਇਹਨਾਂ ਦੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਕੀ ਹੈ। ਮੈਂ ਲੁਧਿਆਣੇ ਕੱਲ੍ਹ ਸੀ, ਇੱਕ ਪਾਰਟੀ ਦਾ ਐਮਪੀ ਜਿਹੜਾ ਜਿਹਨੂੰ ਟਿਕਟ ਦਿੱਤੀ ਆਪ ਵਾਲਿਆਂ ਨੇ, ਉਹ ਸੱਤਵੀਂ ਪੜ੍ਹਿਆ ਜੀ। ਤੇ ਆ ਬਿੱਟੂ ਨੂੰ ਸਾਡੀ ਗਲਤੀ ਵੀ ਹੈ, ਮੈਨੂੰ ਤਾਂ ਪਹਿਲੇ ਪਤਾ ਹੀ ਨਹੀਂ ਸੀ, ਕੱਲ੍ਹ ਹੀ ਅਖਬਾਰ ਦੇ ਵਿੱਚ ਆਇਆ ਕੀ ਕੀ ਪੜ੍ਹਿਆ, ਅੱਠਵੀਂ ਪੜ੍ਹਿਆ ਜੀ। ਜਿਹੜਾ ਸੱਤਵੀਂ ਤੇ ਅੱਠਵੀਂ ਪੜ੍ਹਿਆ, ਇਹਦੇ ਉੱਤੇ ਤੇ ਅਸੀਂ ਸੱਤਵੀਂ ਅੱਠਵੀਂ ਦੇ ਪਿੰਡ ਦਾ ਕੋਈ ਚੌਂਕੀਦਾਰ ਨਹੀਂ ਰੱਖਦੇ। ਇਹ ਦੱਸੋ ਪਾਰਲੀਮੈਂਟ 'ਚ ਕਰੇਗਾ ਕੀ? ਇਹ ਗੁੰਗੇ ਭਲਵਾਨ ਆਪਾਂ ਉੱਤੇ ਘੱਲ ਕੇ ਕਰਾਂਗੇ ਕੀ? ਇਹ ਤੇ ਨਿਰੇ ਡੋਸੇ ਤੇ ਸਮੋਸੇ ਖਾ ਕੇ ਪੰਜ ਸਾਲ 'ਚ ਕੁੜਤੇ ਝਾੜਦੇ ਵਾਪਸ ਆ ਜਾਂਦੇ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਉੱਥੇ ਚੱਲ ਕੀ ਰਿਹਾ। ਅੰਗਰੇਜ਼ੀ ਦੇ ਵਿੱਚ ਬਹਿਸ ਹੁੰਦੀ, ਉਹ ਵੀ ਸਿਰ ਦੇ ਉੱਤੋਂ ਦੀ ਟੱਪ ਜਾਂਦੀ ਹੈ, ਹਿੰਦੀ 'ਚ ਹੁੰਦੀ ਤੇ ਥੱਲੋਂ ਦੀ ਟੱਪ ਜਾਂਦੀ ਹੈ। ਇੱਕ ਬਹਿਸ ਸਿਰ ਦੇ ਉੱਤੋਂ ਦੀ, ਇੱਕ ਲੱਤਾਂ ਦੇ ਥੱਲੋਂ ਦੀ ਟੱਪ ਜਾਂਦੀ ਹੈ, ਤੇ ਆ ਜਾਂਦੇ ਨੇ ਵਾਪਸ, ਗੱਲਾਂ ਬਾਤਾਂ ਕਰਦੇ ਰਹਿੰਦੇ। ਆਪਾਂ ਦੂਜਿਆਂ ਨੂੰ ਹੀ ਦੂਜਿਆਂ ਦੇ ਕਹਿਣ ਤੇ ਵੋਟਾਂ ਵੋਟਾਂ ਦੇ ਦਿੱਤੀਆਂ। ਵੇਖੋ ਤੁਹਾਨੂੰ ਓਪਨ ਹੈ, ਜਿਹੜਾ ਆਪ ਦਾ ਕੈਂਡੀਡੇਟ ਉਹ ਸੱਤਵੀਂ ਤੇ ਬਿੱਟੂ ਸਾਡਾ ਅੱਠਵੀਂ। ਆ ਜਿਹੜੇ ਹੁਣ ਵਾਲੇ ਜੇ ਭਾਜਪਾ ਦਾ ਜਿਹੜਾ ਇੱਥੇ ਅੱਜ ਜਿਹਨੂੰ ਟਿਕਟ ਦਿੱਤੀ, ਮੇਰਾ ਖਿਆਲ ਪੰਜਵੀਂ ਨਹੀਂ ਹੋਣਾ। ਆ ਜਿਹੜਾ bjp ਵਾਲਿਆਂ ਨੇ ਟਿਕਟ ਦਿੱਤੀ ਹੈ ਪੰਜਵੀਂ ਨਹੀਂ ਹੋਣਾ, ਜਿਹੜਾ ਆਪ ਵਾਲਾ ਇਹ ਮੇਰਾ ਖਿਆਲ ਦਸਵੀਂ ਨਹੀਂ ਹੋਣਾ। ਇੱਕ ਸਿਫਤ ਆਪ ਵਾਲੇ 'ਚ ਹੈ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ, ਇੱਕੋ ਬਹੁਜਨ ਸਮਾਜ ਹੀ ਰਹਿ ਗਈ ਜਿਹਦੇ 'ਚ ਨਹੀਂ ਗਿਆ, ਬਾਕੀ ਸਾਰਿਆਂ ਤੋਂ ਗੇੜਾ ਕੱਢ ਆਇਆ। ਹਾਂਜੀ ਹਾਂਜੀ, ਨਹੀਂ ਉਹ ਤੇ ਅਸੀਂ ਆਪੇ ਛੱਡ ਆਵਾਂਗੇ। ਮੇਰਾ ਮਤਲਬ ਕਹਿਣ ਦਾ ਹੀ ਸਰਕਸ ਵਰਗਾ, ਮਿਊਜ਼ੀਕਲ ਚੇਅਰਸ ਵਰਗਾ, ਉਹ ਇੱਕ ਗੇਮ ਹੁੰਦੀ ਹੈ ਨਾ ਮਿਊਜ਼ੀਕਲ ਚੇਅਰਸ, ਕੋਈ ਕੁਰਸੀ ਨਹੀਂ ਛੱਡੀ। ਸਾਡਾ ਕਸੂਰ ਵੀ ਉਹਦੇ 'ਚ।
ਪਹਿਚਾਨ ਜਿਹੜੀ ਪਾਰਟੀਆਂ ਵੀ ਭੁੱਲ ਜਾਂਦੀਆਂ ਨੇ। ਬੰਦਾ ਵੇਖਣਾ, ਪਿਗੜੀ ਪਡਿਗਰੀ ਵੇਖਣੀ ਬਹੁਤ ਜ਼ਿਆਦਾ ਜ਼ਰੂਰੀ। ਪਹਿਲੇ ਅਕਾਲੀ ਦਲ 'ਚ ਸੀ, ਫਿਰ ਪੀਪੀਪੀ 'ਚ ਆਇਆ, ਫਿਰ ਤੁਹਾਡੇ 'ਚ ਆਇਆ, ਸਾਡੇ ਤੋਂ ਆਪ ਨੂੰ ਤੁਰ ਗਿਆ। ਤੁਸੀਂ ਤੁਹਾਡੇ ਸਾਹਮਣੇ ਮੈਂ ਐਗਜ਼ਾਮਪਲ ਪੇਸ਼ ਕਰਨ ਲੱਗਾ। ਇੱਕ ਸਾਲ ਪਹਿਲੇ ਚੌਧਰੀ ਸੰਤੋਖ ਸਿੰਘ ਦੀ ਮੌਤ ਹੁੰਦੀ, ਸਾਡੇ ਐਮਪੀ ਜਲੰਧਰ ਵਾਲਿਆਂ ਦੀ, ਭਾਰਤ ਜੋੜੋ ਦੇ ਫੰਕਸ਼ਨ 'ਚ। ਸੁਸ਼ੀਲ ਕੁਮਾਰ ਰਿੰਕੂ ਨਾਂ ਦਾ ਇੱਕ ਵਿਅਕਤੀ ਜਿਹੜਾ ਪਹਿਲੇ ਮਿਊਨਿਸਪਲ ਕਾਉਂਸਲਰ ਰਿਹਾ ਸੀ, ਅਸੀਂ ਟਿਕਟ ਦੇ ਦਿੱਤੀ, ਆਪ ਵਾਲਿਆਂ ਨੇ ਐਮਪੀ ਖੜਾ ਕਰਤਾ ਉਹਨੂੰ। ਇਲੈਕਸ਼ਨਾਂ ਤੋਂ ਪਹਿਲੇ ਜੋ ਚੌਧਰੀ ਸਾਹਿਬ ਦੀ ਮੌਤ ਹੁੰਦੀ, ਮੈਂ ਖੁਦ ਗੱਲ ਕੀਤੀ। ਕਹਿੰਦਾ ਮੈਂ ਅਪਲਾਈ ਕੀਤਾ। ਮੈਂ ਕਿਹਾ ਕਾਕਾ, ਅਪਲਾਈ ਤੇ ਕੀਤਾ, ਤੂੰ ਨਿਰਾ ਕਾਉਂਸਲਰ ਰਿਹਾ, ਇੱਕ ਵਾਰ ਐਮਐਲਏ ਬਣਿਆ, ਇਸ ਪਰਿਵਾਰ ਨੂੰ ਕਈ ਸਾਲ ਇਲੈਕਸ਼ਨਾਂ ਲੜਦਿਆਂ ਨੂੰ ਹੋ ਗਏ ਨੇ, ਕਿਰਪਾ ਕਰਕੇ ਉਹਨਾਂ ਦੀ ਮੌਤ ਹੋਈ ਹੈ, ਇਸ ਟਾਈਮ ਤੂੰ ਐਤਕੀ ਇਸ ਸੀਟ ਤੇ ਆਪਣਾ ਹੱਕ ਨਾਲ ਜਿਤਾ, ਜਿਹੜੀ ਹੁਣ ਆ ਹੁਣ ਇਲੈਕਸ਼ਨ ਆਈ, ਇਸ ਟਾਈਮ ਕਰੇਗਾ ਤਾਂ ਅਸੀਂ ਵੀ ਤੇਰੀ ਮਦਦ ਕਰ। ਪਰ ਨਹੀਂ ਮੁੜਿਆ ਜੀ, ਐਮਪੀ ਬਣਾਤਾ ਆਪ ਨੇ। ਉਹ ਚੇਨਾਂ ਵਾਲੀ ਫੋਟੋ ਤੁਸੀਂ ਵੇਖੀ ਹੋਣੀ, ਪਾਰਲੀਮੈਂਟ ਚੇਨਾਂ ਪਾ ਕੇ ਖਲੋਤਾ ਸੀ ਮੋਦੀ ਦੇ ਖਿਲਾਫ। ਇੱਕ ਸਾਲ ਦੇ ਵਿੱਚ ਵਿੱਚ ਵੇਖੋ, ਉਹ ਆਪ ਵੀ ਛੱਡ ਗਿਆ। ਆਪ ਦਾ ਕੈਂਡੀਡੇਟ ਸੀ, ਇਲੈਕਟਿਡ ਐਮਪੀ ਕੈਂਡੀਡੇਟ ਹੋਇਆ ਤੇ bjp 'ਚ ਭੱਜ ਗਿਆ। ਤੇ ਜਦੋਂ ਅਗਲੇ ਦਿਨ ਫੋਟੋ ਆਈ ਹੈ, ਤੁਸੀਂ ਵੇਖੋ ਇਹਨਾਂ ਲੋਕਾਂ ਦੀ ਸੋਚ ਦੀ ਕਹਾਣੀ। ਅਗਲੇ ਦਿਨ ਫੋਟੋ ਆਈ, ਪੰਜ ਕਮਾਂਡੋ ਖੱਬੇ ਹੱਥ ਖਲੋਤੇ ਨੇ ਤੇ ਪੰਜ ਸੱਜੇ ਹੱਥ ਖਲੋਤੇ। ਉਹਦਾ ਮਤਲਬ ਇਹ ਸੀ, ਜਾਂ ਪੁਰਾਣੇ ਵਕਤ ਮਹਾਰਾਜਿਆਂ ਦੀਆਂ ਫੋਟੋਆਂ ਆਉਂਦੀਆਂ ਨਾ ਭੁਪਿੰਦਰ ਸਿੰਘ ਦੀਆਂ, ਉਹ ਵਿੱਚ ਬੰਦੂਕ ਲੈ ਕੇ ਖਲੋਤਾ ਤੇ ਆਲੇ ਦੁਆਲੇ ਪੰਜ ਸ਼ੇਰ ਇੱਧਰ ਮਾਰੇ ਪਏ ਤੇ ਪੰਜ ਖੱਬੇ ਹੱਥ ਮਾਰੇ ਪਏ ਨੇ। ਐਸਾ ਕਮਾਂਡੋਆਂ ਦੇ, ਉਹਦਾ ਮਤਲਬ ਸੀ ਕਿ ਆਹ ਉਹਦੀ ਉਪਲਬਧੀ ਹੈ। bjp 'ਚ ਇਸ ਕਾਰਨ ਕਿਹਾ ਕਿ ਦਸ ਕਮਾਂਡੋ ਉਹਨਾਂ ਦੇ। ਤੇ ਜੇ ਆਪਾਂ ਨੂੰ ਇਸ ਕਿਸਮ ਦੇ ਲੋਕ ਹੀ ਚਾਹੀਦੇ ਨੇ, ਤਾਂ ਹੀ ਪੰਜਾਬ ਤਰੱਕੀ ਨਹੀਂ ਕਰ ਪਾ ਰਹੇ।